ਯਾਰ, ਇਹ ਲੋਕ ਆਪਣੇ ਨਹੀਂ, ਉਹ ਹੈ ਵੀ ਆਪਣੇ ਹੈ ਨਹੀਂ ਭਰਾਵੋ, ਕਿਉਂਕਿ ਉਹ ਜਦੋਂ ਵੀ ਕੁਰਸੀ ਤੇ ਬਹਿੰਦੇ ਆ, ਉਦੋਂ ਉਹ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਲਿਆ ਕੇ ਤੁਹਾਡੇ ਤੇ ਲਾਗੂ ਕਰਦੇ ਆ। ਉਦੋਂ ਉਹ ਤੁਹਾਡੀਆਂ ਗੱਲਾਂ ਨਹੀਂ ਕਰਦੇ। ਬੇਸ਼ੱਕ ਸੱਥਾਂ 'ਚ ਕਹਿਣ ਨੂੰ ਕਹਿੰਦੇ ਆ ਵੀ ਹਾਂ ਜੀ, ਦੱਸੋ, ਤੁਹਾਡੀ ਜਿਹੜੀ ਛਾਹੜ ਵਾਲਿਆਂ ਦੀ ਮੰਗ ਅਸੀਂ ਪੂਰੀ ਕਰਦੇ ਆ। ਜਾਣੀ ਕਰਦੇ ਕੀ ਹੈ? ਗ੍ਰਾਂਟ ਦੇਣੀ ਹੈ, ਸਾਡਾ ਪੈਸਾ ਹੈ, ਸਾਡੇ ਤੋਂ ਭਰਾਵੋ ਲਗਾਏ ਆ ਟੈਕਸ ਦੇ ਰੂਪ ਵਿੱਚ, ਪਰ ਜਦੋਂ ਤੁਹਾਡੇ ਨੂੰ ਗ੍ਰਾਂਟ ਦਿੰਦੇ ਆ, ਤੁਹਾਡੇ ਤੇ ਬਹੁਤ ਵੱਡਾ ਸਾਨ ਕਰਦੇ ਆ ਵੀ ਅਸੀਂ ਤੁਹਾਡੇ ਪਿੰਡ ਨੂੰ ਆਹ ਆਹ ਗ੍ਰਾਂਟ ਦੇ ਚੱਲੇ। ਆਪਣੇ ਬੰਦੇ ਹੁੱਪਦੇ ਨਹੀਂ ਭਰਾਵੋ, ਥੱਕਦੇ ਉਦੋਂ, ਪਰ ਭਰਾਵੋ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਇਹ ਗ੍ਰਾਂਟ ਭਾਈ ਤੁਸੀਂ ਆਪਣੀ ਗੋਝੇ ਚੋਂ ਦਿੱਤੀ ਹੈ ਜਾਂ ਇਹ ਖਜ਼ਾਨੇ ਚੋਂ ਦਿੱਤੀ ਹੈ? ਸਾਡਾ ਪੈਸਾ ਸਾਨੂੰ ਦੇ ਕੇ ਫਿਰ ਸਾਡੇ ਤੇ ਸਾਨ ਕਾਹਦਾ ਕਰਦੇ ਹੋ? ਜਾਣੀ ਆਹ ਗੱਲਾਂ ਭਰਾਵੋ ਸਾਨੂੰ ਸੋਚਣੀਆਂ ਪੈਣੀਆਂ ਨੇ, ਇਹ ਗੱਲਾਂ ਸਾਨੂੰ ਸਮਝਣੀਆਂ ਪੈਣੀਆਂ ਨੇ। ਅੱਜ ਜੇ ਅਗਲੀ ਗੱਲ ਮੈਂ ਤੁਹਾਡੇ ਨਾਲ ਜਿਹੜੀ ਕਰਾਂ, ਜਿਹੜੀ ਜਦੋਂ ਸਾਡੇ ਪੰਜਾਬ ਦੀ ਧਰਤੀ ਤੇ ਵੱਡੀ ਪੱਧਰ ਤੇ ਖੁਦਕਸ਼ੀਆਂ ਦਾ ਦੌਰ ਸ਼ੁਰੂ ਹੋਇਆ, ਉਦੋਂ ਸਾਡੇ ਪਿੰਡਾਂ 'ਚ ਆਮ ਹੁੰਦਾ ਵੀ ਜਿਹੜੇ ਪਰਿਵਾਰ 'ਚ ਇਹ ਭਾਣਾ ਵਾਪਰ ਜਾਂਦਾ, ਉਹ ਚੋਰੀਓਂ ਸਰਪੰਚ ਨੂੰ ਕਹਿੰਦਾ ਵੀ ਭਾਈ ਥਾਣੇ ਵਾਲਿਆਂ ਨੂੰ ਕਹਿ ਦੇ, ਸਾਡੇ ਘਰੇ ਆਹ ਭਾਣਾ ਵਾਪਰ ਗਿਆ, ਕੋਈ ਪੁਲਿਸ ਨਾ ਆਵੇ। ਉਹ ਬੰਦਾ ਭਰਾਵੋ SHO ਨੂੰ ਜਾਂ ਥਾਣੇ ਦੇ ਕਿਸੇ ਮਾਲਕ ਨੂੰ ਕਹਿੰਦਾ, ਫਿਰ ਉਹਦਾ ਚੋਰੀਓਂ ਸੰਸਕਾਰ ਕਰਦੇ। ਆਪਾਂ ਨੇ ਕਿਹਾ ਵੀ ਭਰਾਵੋ ਇਹ ਗਲਤ ਹੈ, ਇਹ ਜਿਹੜਾ ਕੰਮ ਹੋ ਰਿਹਾ ਹੈ, ਜਿਹੜੇ ਸਾਡੇ ਭਰਾ ਖੁਦਕਸ਼ੀਆਂ ਕਰ ਰਹੇ ਆ, ਕਿਹਦੀ ਬਦੌਲਤ ਹੋ ਰਿਹਾ ਸਾਰਾ ਕੁਝ? ਇਹ ਸਰਕਾਰਾਂ ਦੀਆਂ ਨੀਤੀਆਂ ਨੇ, ਉਹਨਾਂ ਦੀਆਂ ਪਾਲਿਸੀਆਂ ਨੇ ਸਾਨੂੰ ਇੱਧਰ ਨੂੰ ਪਾਇਆ, ਮਜਬੂਰ ਕੀਤਾ ਹੈ। ਜਿਹੜੀ ਆਪਾਂ ਲੜੇ, ਸਰਕਾਰਾਂ ਨੂੰ ਮਜਬੂਰ ਕੀਤਾ। ਪਹਿਲੀ ਵਾਰ ਬਾਦਲ ਸਰਕਾਰ ਤੋਂ 2 ਲੱਖ ਰੁਪਏ ਦਾ ਮੁਆਵਜ਼ਾ ਤੁਸੀਂ ਲੈ ਕੇ ਆਏ। ਜਦੋਂ ਤੁਹਾਡੇ ਯਾਦ ਹੋਣਾ, ਜਿਹੜੇ ਭਰਾ ਗਏ ਤੇ ਬਠਿੰਡੇ ਸੈਕਟਰੀਏਟ ਘੇਰਿਆ, 96 ਕਰੋੜ ਰੁਪਈਆ ਹਥੇਲੀ ਤੇ ਧਰਾ ਕੇ ਲਿਆਏ ਤੇ ਤੁਸੀਂ ਬਣਾਇਆ ਭਰਾਵੋ, ਐਤਵਾਰ ਨੂੰ ਛੁੱਟੀ ਹੁੰਦੀ ਹੈ, ਐਤਵਾਰ ਨੂੰ ਵੀ ਅਫਸਰਾਂ ਨੂੰ ਬਿਠਾਇਆ ਹੈ ਤੁਸੀਂ ਨੇ। ਇਹ ਕਿਹੜੀ ਤਾਕਤ ਹੈ? ਇਹ ਤੁਹਾਡੀ ਤਾਕਤ ਹੈ ਭਰਾਵੋ। ਅੱਜ ਵੀ ਆਪਾਂ ਜਿਹੜੀ ਨਾ ਕਾਂਗਰਸ ਨੇ ਵੰਡਿਆ, ਨਾ ਆਮ ਪਾਰਟੀ ਨੇ ਵੰਡਿਆ, ਆਪਾਂ ਸਰਕਾਰਾਂ ਨੂੰ ਕਿਹਾ। ਅੱਜ ਭਰਾਵੋ ਇਹ ਇਦੋਂ ਹੋਰ ਵਾਧਾ ਕਿਵੇਂ ਹੋ ਗਿਆ? ਇੱਕ ਤਾਂ ਦੇਖੋ ਕਰਜ਼ੇ ਤੋਂ ਤੰਗ ਆ ਕੇ ਖੁਦਕਸ਼ੀ ਹੁੰਦੀ ਹੈ। ਦੂਜੀ ਆਪਾਂ ਉਹ ਕਹਿੰਦੇ ਆ ਜਿਹੜੇ ਸਾਡੇ ਭਰਾ ਖੇਤਾਂ 'ਚ ਕੰਮ ਕਰਦੇ ਆ, ਕਿਸੇ ਨੂੰ ਸੱਪ ਡੱਸ ਗਿਆ, ਕਿਸੇ ਨੂੰ ਕਰੰਟ ਲੱਗ ਗਿਆ, ਜਾਂ ਕਿਸੇ ਨੂੰ ਸਪਰੇਅ ਚੜ੍ਹ ਗਈ, ਜਾਂ ਕਿਸੇ ਨਾਲ ਕੋਈ ਹੋਰ ਭਾਣਾ ਵਾਪਰ ਗਿਆ, ਉਹ ਵੀ ਆਪਾਂ ਕਹਿੰਦੇ ਆ ਉਹਦੀ ਜ਼ਿੰਮੇਵਾਰ ਵੀ ਸਰਕਾਰ ਹੈ, ਕਿਉਂਕਿ ਸਾਨੂੰ ਜਿਹੜੇ ਭਰਾਵੋ ਖੇਤਾਂ 'ਚ ਕੰਮ ਕਰਦੇ ਆ, ਉਹੋ ਜਿਹਾ ਇਹਨਾਂ ਨੇ ਅੱਜ ਤੱਕ ਕਿਤੇ ਇਹੋ ਜਿਹੀ ਪਾਲਿਸੀ ਨਹੀਂ ਬਣਾਈ ਵੀ ਜੇ ਭਾਈ ਇਸ ਤਰ੍ਹਾਂ ਦਾ ਕੋਈ ਭਾਣਾ ਵਾਪਰ ਗਿਆ, ਉਹਦਾ ਜਿਹੜਾ ਮੁਆਵਜ਼ਾ ਜਾਂ ਭਰਪਾਈ ਹੈ ਉਹਦੀ ਸਰਕਾਰ ਕਰੂਗੀ। ਤੀਜਾ ਸਾਡੇ ਜਿਹੜਾ ਭਰਾਵੋ ਗਲ ਪਿਆ ਡੰਡ, ਜਿਹੜਾ ਚਿੱਟਾ ਜਾਂ ਸਮੈਕ ਹੀਰੋਇਨ, ਜਿਹਦੇ ਨਾਲ ਸਾਡੇ ਨੌਜਵਾਨ